ਲੱਗਦੀ ਹੈ ਬੁੜੀ ਕਿਸੇ ਪਾਸੇ ਲੈ ਆ ਲੈ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਆਇਓ ਵੀ ਆਇਓ ਸਾਰੇ ਤਾੜੀ ਨਾਲ।
ਜੱਟੀ ਨੱਚਦੀ ਪਟੋਲਾ ਬਣ ਕੇ ਪਾ ਬੋਲੀ ਸੋਹਣਿਆ ਵੇ।
ਅੱਜ ਕੱਲ੍ਹ ਪੈਸੇ ਹੀ ਬੰਦੇ ਨੂੰ ਬਣਾ ਰਿਹਾ, ਜਿੰਨਾ ਪੈਸਾ ਹੈ ਉਨਾ ਹੀ ਬੰਦਾ ਵੱਡਾ ਹੈ।
ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਵੀਰੇ? ਤੁਹਾਡਾ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਤੇ ਅੱਜ ਮਿਲਾਉਂਦੇ ਆ ਬਾਈ ਤੁਹਾਨੂੰ ਸਾਰਿਆਂ ਨੂੰ। ਇੱਕ ਆਹ ਫਿਰਦੀ ਆ ਸਾਡੀ ਬੁੜੀ ਉਰੇ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਹੋਰ ਦੱਸੋ ਜੀ, ਮੌਸਮ ਦਾ ਆਨੰਦ ਲੈ ਰਹੇ ਹੋ ਕਿ ਨਹੀਂ ਲੈ ਰਹੇ ਹੋ? ਮੀਂਹ ਤੁਹਾਡੇ ਉੱਧਰ ਪੈ ਰਿਹਾ ਕਿ ਨਹੀਂ ਪੈ ਰਿਹਾ?
ਹਾਂ,
ਪਲੀਜ਼ ਵਲੌਗ ਦੇ ਥੱਲੇ ਨਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤੇ ਇੱਧਰ ਮੌਸਮ ਬਹੁਤ ਖਰਾਬ ਹੋ ਰਿਹਾ, ਜਿਸ ਕਰਕੇ ਅਸੀਂ ਹਾਲੇ ਤੱਕ ਸ਼ੂਟ ਸ਼ੁਰੂ ਵੀ ਨਹੀਂ ਕਰਿਆ ਹੈਗਾ, ਇੱਕ ਪੈਸੇ ਦਾ ਕੰਮ ਨਹੀਂ ਕਰਿਆ ਹੈਗਾ।
ਸ਼ੁਰੂ ਵੀ ਨਹੀਂ ਕਰਿਆ ਹੈਗਾ।
ਆ ਹੁਣ ਮੇਰੇ ਮੁੰਡੇ ਨੂੰ ਮਿਲ ਲਓ, ਇਹਨੂੰ ਕਿਆ ਕਰੋ, ਮਾੜਾ ਮੋਟਾ ਢਿੱਡ ਢੁੱਡ ਘਟਾ ਲਿਓ, ਢਿੱਡ ਜਿਹਾ ਮੋਟਾ ਹੀ ਹੋਈ ਜਾਂਦਾ।
ਹਾਂ
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਬਾਰਿਸ਼ਾਂ ਦਾ ਮੌਸਮ ਆ ਗਿਆ, ਸਾਰੇ ਪਾਸੇ ਮੀਂਹ ਪੈ ਰਿਹਾ ਪੰਜਾਬ ਦੇ ਵਿੱਚ।
ਹਾਂ, ਸਾਰੇ ਪਾਸੇ ਬਹੁਤ ਵਧੀਆ ਮੌਸਮ ਹੈ ਵੀਰੇ, ਦੇਖ ਲਓ।
ਤੇ ਇੱਕ ਹਾਂ ਆਪਾਂ ਬਈ ਗੱਲ ਹੋਰ ਵੀ ਕਰਨੀ ਸੀ ਹਨਾ ਮੌਸਮ ਦੇ।
ਹੂੰ
ਚਲ ਹੁਣ ਸਾਉਣ ਦਾ ਮਹੀਨਾ ਆ ਗਿਆ, ਇਸ ਮਹੀਨੇ ਮੌਸਮ ਠੰਡਾ ਹੁੰਦਾ, ਪਾਣੀ ਫੁੱਲ ਹੁੰਦਾ ਹੈਗਾ।
ਹੂੰ
ਆ ਸਾਰੇ ਦੋਸਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀਡੀਓ ਦੇਖਦੇ ਨੇ, ਇੱਕ ਇੱਕ ਦਰਖਤ ਜ਼ਰੂਰ ਲਾਓ ਸਾਰੇ, ਤਾਂ ਜੋ ਆਪਾਂ ਕੁਦਰਤ ਨੂੰ ਬਚਾ ਸਕੀਏ।
ਹਾਂਜੀ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ।
ਕਹਿੰਦੇ ਸਾਰੇ ਨੇ ਵੀ ਦਰਖਤ ਲਾਓ, ਪਰ ਲਾਉਂਦਾ ਕੋਈ ਹੈ ਨਹੀਂਗਾ ਹਨਾ, ਪਰ ਪਹਿਲ ਆਪਾਂ ਨੂੰ ਇਹ ਕਰਨੀ ਪਊਗੀ।
ਲਾਉਂਦਾ ਕੋਈ ਹੈ ਨਹੀਂਗਾ, ਸਹੀ ਗੱਲ ਹੈ
ਅੱਜ ਤਾਂ ਲਾਤੇ ਸੀਗੇ ਫਲ ਵਾਲੇ ਬੂਟੇ, ਹੁਣ ਤੁਹਾਨੂੰ ਕਹਿਣਾ ਵੀ ਤੁਸੀਂ ਵੀ ਸਾਰੇ ਜ਼ਰੂਰ ਇੱਕ ਇੱਕ ਬੂਟਾ ਲਾਓ।
ਵੀਰੇ। ਹਾਂ, ਅਸੀਂ ਹੋਰ ਵੀ ਲਾ ਰਹੇ ਹਾਂ ਵੀਰੇ। ਹੁਣ ਮੀਂਹ ਦਾ ਮੌਸਮ ਖੁੱਲ ਗਿਆ, ਪਹਿਲਾਂ ਧੁੱਪ ਜ਼ਿਆਦਾ ਸੀ ਵੀਰੇ, ਜਿੰਨੇ ਕੁ ਲਾਏ ਤੇ ਨਾ ਉਹ ਸਾਰੇ ਗਰਮੀ ਕਰਕੇ ਧੁੱਪ ਕਰਕੇ ਮੱਚ ਗਏ ਵਿਚਾਰੇ ਤੇ ਸੁੱਕ ਗਏ ਕੁਛ। ਤੇ ਹੁਣ ਹੋਰ ਵੀ ਲਾ ਰਹੇ ਹਾਂ ਵੀਰੇ। ਆਹ ਮੀਂਹ ਮੀਂਹ 'ਚ ਵਧੀਆ ਚੱਲ ਪੈਣਗੇ। ਲਾਓ ਯਾਰ, ਵੱਧੋ ਵੱਧ ਲਾਓ ਵੀਰੇ ਯਾਰ। ਆਪਾਂ ਇੱਕ ਦੂਜੇ ਨੂੰ ਕਹੀ ਜਾਂਦੇ ਲਾਉਂਦੇ ਨਹੀਂ, ਲਾਉਂਦੇ ਨਹੀਂ। ਗੌਰਮੈਂਟ ਤੇ ਨਾ ਗੱਲ ਛੱਡਿਆ ਕਰੋ, ਥੋੜ੍ਹਾ ਜਿਹਾ ਆਪਣੇ ਹੀ ਫਰਜ਼ ਬਣਦੇ ਨੇ, ਆਪਾਂ ਆਪ ਪੂਰੇ ਕਰੀਏ। ਕਮਣ ਤੁਸੀਂ ਕਿੰਨੇ ਲਾ ਰਹੇ ਹੋ?
ਹਾਂਜੀ, ਮੈਂ ਤਾਂ ਕੋਈ ਵੀ ਨਹੀਂ ਲਾਇਆ। ਅੱਛਾ, ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੂੰਗੀ ਵੀ ਜਿਵੇਂ ਹੁਣ ਦੇਖੋ ਗਰਮੀ ਬਹੁਤ ਜ਼ਿਆਦਾ ਹੋਈ, ਜਿਹੜੇ ਜਾਨਵਰ ਨੇ ਵਿਚਾਰੇ ਇਦਾਂ ਹੀ ਤੁਰੇ ਫਿਰਦੇ ਰਹਿੰਦੇ ਆ ਨਾ, ਪਲੀਜ਼ ਕਿਰਪਾ ਕਰਕੇ ਆਪਣੇ ਗੇਟ ਦੇ ਬਾਹਰ ਪਾਣੀ ਪੂਣ ਦਾ ਕੋਲਾ ਕੁਝ ਵੀ ਭਰ ਕੇ ਰੱਖ ਦਿਆ ਕਰੋ ਹਨਾ, ਤੌੜਾ ਜੋ ਵੀ ਹੈ, ਮੈਂ ਪਰ ਕੋਲਾ ਕਹਿੰਦੀ ਆ, ਤੇ ਉਹ ਚੀਜ਼ ਭਰ ਕੇ ਰੱਖ ਦਿਆ ਕਰੋ, ਕਿਉਂਕਿ ਆਪਾਂ ਤਾਂ ਬੋਲ ਕੇ ਪਾਣੀ ਪੂਣੀ ਮੰਗ ਸਕਦੇ, ਠੰਡਾ ਪੀ ਸਕਦੇ।
ਹਾਂ, ਤੁਹਾਡਾ ਰੱਖਦਾ ਕਰੋ, ਸਹੀ ਗੱਲ ਹੈ। ਹੂੰ ਹੂੰ
ਏਸੀ 'ਚ ਜਿਹੜੇ ਜਾਨਵਰ ਵਿਚਾਰੇ ਭੁੱਖੇ ਤੇ ਆਏ ਉਦਾਂ ਹੀ ਫਿਰਦੇ ਰਹਿੰਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਜੇ ਆਪਾਂ ਨਹੀਂ ਤਰਸ ਖਾਵਾਂਗੇ ਹੋਰ ਕੌਣ ਖਾਊ?
ਬਾਪੂ ਜੀ, ਤੁਸੀਂ ਬੋਲਣਾ ਚਾਹੋਗੇ ਕੁਛ?
ਹਾਂ ਜੀ ਬਾਪੂ ਜੀ,
ਆ ਲਓ ਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ।
ਆਹ ਲਓ ਜੀ ਸਾਡੇ YouTube ਵਾਲੇ ਅਮਰੀਸ਼ ਪੁਰੀ ਨੂੰ ਮਿਲਾਈਏ। ਹੈਂ,
ਹੋਰ ਕੀ ਹਾਲ ਚਾਲ ਨੇ ਵੀਰੇ, ਠੀਕ ਹੋ?
ਕੀ ਹਾਲ ਚਾਲ ਜੋ?
ਹਾਲ ਚਾਲ ਸਭ ਵਧੀਆ ਨੇ ਇਹਨਾਂ ਦੇ।
ਆਸ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਹੋਵੋਗੇ।
ਹੂੰ ਸਾਡਾ ਬਾਪੂ ਕੰਡਮ ਹੋ ਗਿਆ ਵਿੱਚ ਦੀ, ਐਕਸੀਡੈਂਟ ਹੋ ਗਿਆ ਸੀ ਸਾਡੇ ਬਾਪੂ ਦਾ।
ਨਹੀਂ
ਐਕਸੀਡੈਂਟ ਹੋ ਗਿਆ ਸੀ ਸਾਡੇ ਬਾਪੂ ਦਾ, ਕੰਡਮ ਹੋ ਗਿਆ। ਮਸਾ ਸੈੱਟ ਜੇ ਕਰਿਆ ਡਾਕਟਰ ਤੋਂ, ਕਦਾ ਦਵਾਈ ਦਵਾ ਕੇ ਫਿਰ ਸਾਡੇ ਸ਼ੂਟ ਰਹੇ ਦੇ ਵਿਚਾਲੇ।
ਚਲੋ ਹੁਣ
ਇਹ ਤਾਂ ਆਪਣਾ ਮੁੰਡਾ ਵੀ ਗੱਡੀ 'ਚ ਲੱਗਿਆ,
ਹਾਂ, ਇਧਰੋਂ
ਹਾਂ
ਗੱਡੀ ਖਰਾਬ ਕਰਤੀ।
ਟੈਟੂ
ਸਾਡੀ ਟੀਮ ਤੇ ਕਰਾਇਆ ਯਾਰ, ਇਧਰੋਂ ਆ ਬਾਈ ਗੱਡੀ 'ਚ ਲੱਗਿਆ ਗੁੱਡ।
ਟੈਟੂ ਗੋ ਗੋਡੇ ਵਾਲਾ ਹਜੇ ਦਿਖਾ ਨਹੀਂ ਸਕਦੇ।
ਮੈਂ ਵੀ ਡਿੱਗੀ ਸੁੱਦਣ, ਮੇਰੇ ਮੋਢੇ ਤੇ ਸੱਟ ਲੱਗੀ ਸੀ।
ਹਾਂ, ਇਹ ਵੀਰੇ ਗੱਡੀ 'ਚ ਲੱਗਿਆ ਵੀਰੇ, ਆਇਆ ਵੀ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇਹਦਾ ਨਹੀਂ ਹੋਣਾ।
ਇਹਦਾ ਨਹੀਂ ਹੋਇਆ, ਚਲੋ ਆਪਾਂ ਗੱਡੀ ਦਾ ਨੁਕਸਾਨ
ਹਾਂ ਹਾਂ ਵੀਰੇ, ਇਹਨਾਂ ਨੇ ਸਾਰੇ ਮੁੰਡਿਆਂ ਨੇ ਕੁੜੀਆਂ ਨੇ ਦਰਖਤਾਂ ਬਾਰੇ ਕਿਹਾ, ਹੋਰ ਸਾਰਾ ਕੁਝ ਕਿਹਾ, ਪਰ ਮੈਂ ਇੱਕ ਗੱਲ ਨਵੀਂ ਕਹਿਣੀ ਚਾਹੂੰਗਾ ਤੁਹਾਨੂੰ।
ਹਾਂ ਹਾਂਜੀ ਹਾਂਜੀ,
ਆਪਣਿਆਂ ਤੋਂ ਬਚਿਓ ਯਾਰ, ਬੇਗਾਨੇ ਸਾਂਭ ਲੈਣਗੇ ਤੁਹਾਨੂੰ,
ਹਾਂ,
ਰਾਈਟ, ਇਹ
ਆਪਣਿਆਂ ਤੋਂ ਬਚਿਓ।
ਆਪਣੇ ਤੋਂ ਬਚੋ। ਹਾਂ, ਨੋਟ ਕਰ ਲਿਓ, ਸਹੀ ਗੱਲ ਹੈ।
ਪੁਆਇੰਟ ਨੋਟ ਕਰਨ ਵਾਲਾ ਨੋਟ ਕਰ ਲਿਓ। ਹਲੇ ਬੇਗਾਨੇ ਇੰਨਾ ਬੇਗਾਨਿਆਂ ਤੋਂ ਆਪਾਂ ਨੂੰ ਇੰਨਾ ਹਲੇ
ਮੈਨੂੰ ਮਾਰਿਆ ਆਪਣਿਆਂ ਨੇ, ਮੈਨੂੰ ਮਾਰਿਆ ਆਪਣਿਆਂ ਨੇ।
ਹਾਂ, ਚੱਲ ਕੋਈ ਗੱਲ ਨਹੀਂ ਬਾਪੂ, ਟੈਨਸ਼ਨ ਨਾ ਲੈ, ਤੇਰੇ ਨਾਲ ਖੜਿਆ, ਕੋਈ ਚੱਕਰ ਨਹੀਂ। ਕਿਉਂ ਕਰਦਾ?
ਹਲੇ ਬੇਗਾਨਿਆਂ ਤੋਂ ਆਪਾਂ ਨੂੰ ਇੰਨਾ ਖਤਰਾ ਨਹੀਂ ਹੁੰਦਾ ਜਿੰਨਾ ਆਪਣਿਆਂ ਤੋਂ ਹੁੰਦਾ। ਇਹ ਬਾਪੂ ਜੀ ਚੰਗੀ ਤਰ੍ਹਾਂ ਜਾਣਦੇ, ਜਿਹਦੇ ਤੇ ਬੀਤਦੀ ਆ ਉਹਨੂੰ ਹੀ ਪਤਾ ਹੁੰਦਾ।
ਹਾਂ, ਸਹੀ ਗੱਲ, ਉਹਨੂੰ ਪਤਾ ਹੁੰਦਾ, ਸਹੀ ਗੱਲ ਹੈ, ਸਹੀ।
ਆਹੀ ਗੱਲ, ਜਿੰਨੇ ਆਪ ਨੂੰ ਆਪਣੇ ਤੋਂ ਖਤਰਾ ਹੁੰਦਾ ਹਨਾ। ਫਿਲਮ ਦੇ ਵਿੱਚ ਆ ਦੇਖ ਲਓ, ਪਹਿਲਾਂ ਕਿਵੇਂ ਦੀ ਹੁੰਦੀ ਸੀ, ਹੁਣ ਕਿਵੇਂ ਦੀ ਆ।
ਹਾਂ, ਲੱਗਦੀ ਆ, ਲੱਗਦੀ ਆ ਬੁੜੀ ਕਿਸੇ ਪਾਸੇ। ਲੈ ਆ ਲੈ ਆ।
अभी तो हम जवान हैं तो बूढ़ी बना देते हैं, क्या करें फिर।
ਜਵਾਨ ਇਹਨਾਂ ਨੂੰ ਬਣਾ, ਕੀ ਕਰੀਏ ਯਾਰ, ਸਾਡੀ ਸਟੋਰੀ ਦੀ ਮਜਬੂਰੀ ਹੈ, ਮੰਗ ਹੈ ਵੀਰੇ, ਤੁਸੀਂ ਪਿਆਰ ਕਰਦੇ ਹੋ, ਐਵੇਂ ਜੋ ਕਰੀ ਪਿਆਰ ਬਣਾ
ਬਣਨਾ ਪੜਤਾ ਹੈ ਭਾਈ।
ਸਿਰਫ ਤੁਹਾਡੇ ਕਰਕੇ ਬਣਦੀ ਆ ਵੀ ਚੱਲ
ਕੇ ਰੱਖੋ। ਸਹੀ ਗੱਲ ਹੈ।
ਇਹ ਪਿਆਰ ਬਰਕਰਾਰ ਰੱਖਿਓ ਵੀਰੇ।
ਬਣਨਾ ਪੈਂਦਾ, ਸਿਰਫ ਤੁਹਾਡੇ ਕਰਕੇ। ਪਿਆਰ
ਹਾਂ, ਸਹੀ ਗੱਲ ਹੈ।
ਓਕੇ,
ਆਪਣਾ ਬਰਕਰਾਰ ਰੱਖਿਓ। ਅਸੀਂ ਥੋੜੇ ਟਾਈਮ ਤੱਕ ਨਵੀਂ ਵੈਬ ਸੀਰੀਜ਼ ਵੀ ਲੈ ਕੇ ਆਵਾਂਗੇ, ਕਿਰਪਾ ਕਰਕੇ ਉਹਨੂੰ ਵੀ ਇੰਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਸਾਡੀ ਆਹ ਵਾਲੀ ਵੈਬ ਸੀਰੀਜ਼ ਨੂੰ ਦੇ ਰਹੇ ਹੋ।
ਮੈਂ ਵੀ
ਹੁਣ ਅਸੀਂ ਤੁਹਾਨੂੰ ਆਪਣੇ ਫਿਲਮ ਦੇ ਜਿਹੜੇ ਆਪਣੇ ਮੂਵੀਆਂ ਦੇ ਜਿਹੜੇ ਅੰਡਰਟੇਕਰ ਨੇ, ਆਪਾਂ ਵੀ ਕਿਸ਼ੋਰਾਂ ਨੂੰ
ਹਾਂ, ਅੱਬੇ ਕਿਸੇ ਹੋਰ ਹੀ ਨੂੰ ਉਹਨਾਂ ਨੂੰ ਮਿਲਾਉਣਾ।
ਹਾਂ, ਸਭ ਤੋਂ ਪਹਿਲਾਂ ਅੰਡਰਟੇਕਰ ਨੂੰ।
ਬੁਲਾਉਂਦੇ ਆਪਾਂ।
ਆ ਜਾ, ਮਿਲਾਈਏ ਵੀਰੇ, ਆ ਜਾਓ।
ਚਲੋ ਆ ਜਾਓ।
ਆਹ ਮਾਈਕ ਲੈ ਜਾਓ।
ਕਿਵੇਂ ਕਹਿੰਦੇ?
ਜਿਹੜੇ ਪਲਾਂ ਦਾ ਇੰਤਜ਼ਾਰ ਸੀ ਉਹ ਪਲ ਹੋਏ ਹੁਣ ਖਤਮ। ਤੁਹਾਡੇ ਅੱਗੇ ਰੂਬਰੂ ਕਰ ਰਹੇ ਟੈਂਟਣੇ ਡਬਲਯੂ ਡਬਲਯੂ ਈ ਦੇ ਚੈਂਪੀਅਨ ਬਿਗ ਸ਼ੋ।
ਬਿੱਗ ਚੋਪੜਾ ਕਿਹਦਾ ਵਜਾਓ।
ਚਲੋ
ਫੜਾ ਫੜਾ ਠਾ ਟੂ ਥ੍ਰੀ।
ਅੰਕਲ ਜੀ ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ,
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਇੱਥੇ ਬਹਿ ਜਾਓ।
ਆਓ ਜੀ, ਅੱਜ ਮੌਸਮ ਖਰਾਬ ਆ, ਮੀਂਹ ਪੈ ਰਿਹਾ, ਵੀਡੀਓ ਹਜੇ ਸ਼ੂਟ ਨਹੀਂ ਕਰ ਰਹੇ ਆਪਾਂ, ਸ਼ੈੱਡ ਥੱਲੇ ਬੈਠੇ
ਆਇਆ ਪੁੱਤ, ਆਇਆ ਪੁੱਤਰ, ਇੱਥੇ ਆ ਜਾ।
ਹਾਂ,
ਤੁਹਾਡੇ ਨਾਲ ਸਾਰੀ ਟੀਮ ਗੱਲਾਂ ਬਾਤਾਂ ਕਰੂਗੀ। ਇਹ ਤੁਹਾਡੇ
ਅੱਜ ਨਜ਼ਾਰੇ ਲੈਣੇ ਬਾਬਾ ਜੀ, ਨਜ਼ਾਰੇ।
ਉਹ ਗੱਲਾਂ ਬਾਤਾਂ ਗੱਲਾਂ ਬਾਤਾਂ ਹੁੰਦੀਆਂ ਨੇ ਮੇਰੇ ਖਿਆਲ 'ਚ।
ਅੱਜ ਆਪਾਂ ਸਾਰਿਆਂ ਨਾਲ ਇਕੱਠੀ ਪੌਡਕਾਸਟ ਕਰਾਂਗੇ।
ਵੇਖੋ ਨਾਲੇ ਮੌਸਮ ਠੰਡਾ ਠੰਡਾ ਆ, ਮੀਂਹ ਪੈ ਰਿਹਾ, ਪੂਰਾ ਨਜ਼ਾਰੇਦਾਰ ਆ।
ਹਾਂ
ਵੀਡੀਓ ਅਸੀਂ ਬਣਾ ਰਹੇ ਸੀ, ਉਹ ਦਿੱਤੀ ਛੱਡ, ਹੁਣ ਅਸੀਂ ਵਿੱਚ ਦੀ ਬ੍ਰੇਕ ਲੈ ਲਈ ਹੋਰ ਹੀ।
ਹਾਂ ਹਾਂ, ਸਾਡੇ ਮੈਡਮ ਮੀਂਹ ਤੋਂ ਮਸਾਂ ਬਚ ਕੇ ਬਸ ਆ ਕੇ ਕਰਾ ਕਰ
ਸਾਡੀ ਸਾਰੀ ਟੀਮ ਬੈਠੀ ਆ। ਆ ਗਈ ਮੈਂ ਤਾਂ ਵੱਟ ਵੱਟ।
ਬਟ ਬਟ
ਵਧੀਆ ਲੱਗਦਾ ਪਤਾ ਕਾਹਤੋਂ ਇਹਦੇ ਵਿੱਚ ਮਤਲਬ ਇਹ ਹੈਗਾ ਵੀ ਚਾਹੇ ਬੰਦਾ ਛੋਟਾ ਹੋਵੇ ਚਾਹੇ ਵੱਡਾ ਹੋਵੇ, ਮਾਂ-ਬਾਪ ਨੂੰ ਬੱਚਿਆਂ ਨੂੰ ਇਹ ਸਿਖਾਉਣਾ ਚਾਹੀਦਾ ਵੀ ਕਿਹਨੂੰ ਕਿਵੇਂ ਬੋਲਣਾ, ਕਿਹਨੂੰ ਕਿਵੇਂ ਬੋਲਣਾ।
ਹੂੰ,
ਛੋਟੇ ਬੱਚੇ ਨੂੰ ਜਦੋਂ ਆਪਾਂ ਹੁਣ ਤੋਂ ਸਿਖਾਵਾਂਗੇ ਉਹ ਸਿੱਖ ਜੂਗਾ।
ਸਹੀ ਗੱਲ ਹੈ। ਹਾਂ,
ਤੇ ਵੱਡਾ ਬੰਦਾ ਕਈ ਵਾਰ ਅੱਜ ਕੱਲ੍ਹ ਤਾਂ ਪੈਸੇ ਨਾਲ ਹੀ ਮੱਤ ਮਾਰੀ ਹੋਈ ਆ, ਪੈਸਾ ਹੀ ਨਹੀਂ ਮੱਤ ਮਾਰ ਦਿੰਦਾ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਨਾਲ ਰਹਿਣ ਵਾਲੇ ਨੂੰ ਵੀ ਕੀ ਬੋਲੀ ਜਾਂਦੇ ਆ।
ਹੂੰ, ਹਾਂ, ਸਹੀ ਗੱਲ ਹੈ।
ਤੇ ਕਈ ਵਾਰ ਉਹ ਇੰਨੀ ਵੱਡੀ ਗੱਲ ਹੋ ਜਾਂਦੀ ਆ ਕਿ ਉਹ ਫੈਸਲੇ ਹੁੰਦੇ ਨਹੀਂ ਛੇਤੀ ਫਿਰ।
ਇਹ ਬੱਬੂ, ਅੱਜ ਕੱਲ ਪੈਸੇ ਹੀ ਬੰਦੇ ਨੂੰ ਬਣਾ ਰਿਹਾ, ਜਿੰਨਾ ਪੈਸਾ ਹੈ ਉਨਾ ਹੀ ਬੰਦਾ ਵੱਡਾ ਹੈ।
ਜੀ
ਹਾਂ,
ਹਾਂਜੀ ਸਹੀ ਹੈ,
ਉਹਦੀ ਅਕਲ ਨਹੀਂ ਕੋਈ ਦੇਖਦਾ, ਉਹਦੀ ਸੋਚ ਨਹੀਂ ਕੋਈ ਦੇਖਦਾ, ਬਸ ਇਹਦੇ ਕੋਲ ਪੈਸਾ ਜ਼ਿਆਦਾ ਹੈ, ਇਹ ਵੱਡਾ ਬੰਦਾ ਹੈ,
ਇਹ ਵੱਡਾ ਬੰਦਾ ਜੀ
ਗੱਲ
ਬਸ ਇੱਥੇ ਗੱਲ ਮੁੱਕਦੀ ਹੈ।
ਬਿਲਕੁਲ।
ਗੱਲ ਬਿਲਕੁਲ ਸਹੀ ਹੈ ਵੀਰੇ। ਜਿਹੜੇ ਬੋਲਾਂ ਦੇ ਉੱਤੇ ਜ਼ਖਮ ਹੁੰਦੇ ਨੇ ਨਾ, ਉਹ ਭਰਦੇ ਨਹੀਂ ਹੁੰਦੇ, ਠੀਕ ਹੈ।
ਭਰਦੇ ਨਹੀਂ,
ਤੁਹਾਡੇ ਠੋਕਰ ਲੱਗੀ ਉਹ ਭਰ ਜੂ, ਹੈ ਕੋਈ ਸੱਟ ਲੱਗੀ ਉਹ ਜ਼ਖਮ ਭਰ ਜੂ, ਪਰ ਜਿਹੜੀ ਆਪਣੀਆਂ ਜੀਭ ਹੈ ਨਾ, ਜਿਹੜੇ ਇਹਦੇ ਜ਼ਖਮ ਦਿੱਤੇ ਹੁੰਦੇ ਨੇ, ਇਹ ਨਹੀਂ ਭਰਦੇ, ਇਹ ਪੀੜ੍ਹੀਆਂ ਤੱਕ ਵਗ ਜਾਂਦੇ ਨੇ ਵੀਰੇ।
ਭਰਦੇ ਨਹੀਂ, ਸਹੀ ਗੱਲ। ਉਹ ਸਿਆਣਿਆਂ ਦਾ ਕਹਿਣਾ ਵੀ ਕਹਿੰਦੇ ਨੇ ਨਾ ਆਖੇ ਵੀ ਜਦੋਂ ਕੁੜੀ ਹੁੰਦੀ ਆ ਉਹਨੂੰ ਅੰਦਰ ਬਹਿ ਕੇ ਸਮਝਾ ਲਓ ਹਨਾ। ਗਲਤੀਆਂ ਤਾਂ ਆਪਾਂ ਵੀ ਸਾਰਿਆਂ ਨੇ ਕਿਤੇ ਨਾ ਕਿਤੇ ਬਹੁਤ ਕੀਤੀਆਂ ਨੇ, ਆਪਾਂ ਜ਼ਿਆਦਾ ਸਿਆਣੇ ਨਹੀਂ, ਪਰ ਜੋ ਸਿਆਣਿਆਂ ਦੇ ਕੋਲ ਬਹਿ ਕੇ ਸੁਣੀਦਾ ਵੀ ਜਿਹੜਾ ਧੀ ਪੁੱਤ ਹੁੰਦਾ ਉਹਨੂੰ ਅੰਦਰ ਬਹਿ ਕੇ ਸਮਝਾ ਲਓ ਤਾਂ ਵਧੀਆ ਗੱਲ ਆ।
ਹਾਂ ਹਾਂ, ਬਹੁਤ ਜ਼ਿਆਦਾ, ਬਹੁਤ। ਹਾਂ, ਸਹੀ ਗੱਲ ਹੈ।
ਤੇ ਫਿਰ ਕਹਿ ਦਿੰਦੇ ਨੇ ਆਖੇ ਵੱਡੇ ਦੀ ਨਿਕਲ ਗਈ ਤਾਂ ਆਖੇ ਮਰਜ਼ੀ ਹੈ, ਗਰੀਬ ਦੀ ਨਿਕਲ ਗਈ ਤਾਂ ਇਹਨੇ ਆਪਣੀ ਮਰਜ਼ੀ ਕੀਤੀ ਆ ਹਨਾ, ਕਹਿ ਦਿੰਦੇ ਨੇ ਨਾ ਆਖੇ ਗਰੀਬ ਦੀ ਤਾਂ ਨਿਕਲ ਗਈ।
ਹਾਂ, ਆਪਦੀ ਮਰਜ਼ੀ ਕੀਤੀ, ਸਹੀ ਗੱਲ ਹੈ।
ਇਹ ਗੱਲਾਂ ਬਹੁਤ ਔਖੀਆਂ ਨੇ, ਕਹਿਣੀਆਂ ਬਹੁਤ ਸੌਖੀਆਂ ਨੇ, ਜੇ ਇਹਨਾਂ ਦੀ ਬਰੀਕੀ 'ਚ ਜਾਵੋ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂ, ਸਹੀ ਗੱਲ ਹੈ, ਵੱਡੀ ਗੱਲ ਹੋਈ।
ਇਹ ਨਹੀਂ ਪਤਾ ਵੀ ਕੋਰਸ ਹੁੰਦਾ ਕੀ ਹੈ।
ਜਿਹੜੇ ਪਿੱਛੇ ਕਹਿੰਦੇ ਨੇ ਹੋਏ ਹੋਏ ਹਾਏ ਹਾਏ,
ਅੱਛਾ, ਉਹ
ਅਸੀਂ ਸਾਡੀ ਬੋਲੀ ਦਾ ਮੱਗਰ ਮਿੱਠੀ ਨੱਚੇ।
ਹੋਏ ਹੋਏ।
ਨੀ ਭਾਬੀ ਵਾਲੇ, ਨੀ ਭਾਬੀ ਵਾਲੇ।
ਹਾਂ, ਬਸ ਤੇ ਤੇ ਲੈ ਜਾ।
ਉਹ ਇੱਕ ਭਾਈ ਨੇ ਵੀਡੀਓ ਪਾਈ ਹੋਈ ਸੀਗਾ, ਕਹਿੰਦਾ ਵੀਰੇ ਮੇਰਾ ਕਾਰਡ ਲੈ ਜਾ। ਕਹਿੰਦਾ ਕਾਹਦਾ ਗਾ? ਕਹਿੰਦਾ ਮੈਂ ਸਿੰਗਰਾਂ ਮਗਰ, ਕਹਿੰਦਾ ਕੋਰਸ ਬੋਲਦਾ। ਕਹਿੰਦਾ ਉਹ ਕੀ ਹੁੰਦਾ? ਕਹਿੰਦਾ ਹੋਏ ਹੋਏ ਆਹਾ ਚੀ ਚੀ। ਉਹ ਬੱਲੇ।
ਉਹ ਸੀ ਬੱਲੇ ਸਾਵਾ ਬੱਲੇ। ਲੈ ਵੀ ਹੁਣ ਮੌਸਮ ਵੀ ਬਦਲ ਗਿਆ।
ਹਾਂ,
ਮਾੜਾ ਮੋਟਾ ਕਣੀਆਂ ਘਟ ਗਈਆਂ।
ਪੈਸੇ ਦਾ ਕੰਮ ਕਰ ਲਈਏ।
ਦੋ ਪੈਸੇ ਦਾ ਕੰਮ ਕਰ ਲਓ, ਹੋ ਗਏ ਗਾਣੇ, ਉੱਠੋ।
ਦੋ ਪੈਸਿਆਂ ਦਾ ਕੰਮ ਕਰ।
ਇਹ ਕੁੜੀ ਨੇ ਵਧੀਆ ਗੱਲ ਕਹੀ ਹੈ, ਦੋ ਪੈਸੇ ਦਾ ਕੰਮ ਹੋ
ਸਹੀ ਗੱਲ ਹੈ।
ਐਂ ਕਰਾਂਗੇ ਵੀਰੇ, ਜੇ ਦੋ ਪੈਸਿਆਂ ਦਾ ਕੰਮ ਕਰਾਂਗੇ ਤਾਂ ਫਿਰ ਹਨਾ ਰੋਟੀ ਮਿਲੂਗੀ, ਨਹੀਂ ਤੁਹਾਨੂੰ ਪਤਾ ਹੀ ਹੈ ਵੀਰੇ ਕੌਣ ਪੁੱਛਦਾ ਕਿਸੇ ਨੂੰ।
ਰੋਟੀ ਵੀ ਖਾਣੀ ਹੈ। ਸ਼ੂਟ ਸ਼ੁਰੂ ਕਰੋ। ਅੱਜ ਰੋਟੀ ਮਿਲਣੀ ਨਹੀਂ? ਨਹੀਂ
ਰੋਟੀ ਕਿੱਥੇ ਬਾਪੂ, ਫੇਰ ਨਹੀਂ ਰੋਟੀਆਂ ਮਿਲਦੀਆਂ। ਜੇ ਤੂੰ ਵੀ ਦੋ ਪੈਸੇ ਦਾ ਕਰਕੇ ਜਾਏਗਾ ਰੋਟੀ ਤਾਂ ਵੀ ਤੈਨੂੰ ਮਿਲੂ, ਨਹੀਂ ਫਿਰ ਮਿਲਦੀ ਨਹੀਂ।
ਫਿਰ ਤੁਮ
ਦੱਸ।
ਬਈ ਕੰਮ ਨਾਲੇ ਰੋਟੀ ਮਿਲਣੀ ਹੈ, ਨਹੀਂ ਤਾਂ ਫਿਰ ਭੁੱਖੇ ਢਿੱਡ ਸੋਵਾਂਗੇ, ਹੋਰ ਕੀ ਹੈ।
ਸਹੀ ਗੱਲ ਹੈ ਵੀਰੇ, ਹੈਂ ਕੰਮ ਤਾਂ ਆਪਣਾ ਧਰਮ ਹੈ ਵੀਰੇ, ਸਾਰਾ ਕੁਝ ਕੰਮ ਹੈ ਹਨਾ, ਵਿਹਲੇ ਬਹਿ ਕੇ ਤਾਂ ਟਾਈਮ ਪਾਸ।
ਹਰ ਬੰਦੇ ਦਾ ਆਪੋ ਆਪਣਾ ਕੰਮ ਹੈ। ਜੀਰੀ ਲਾਉਣ ਵਾਲੇ ਜੀਰੀ ਲਾ ਰਹੇ ਨੇ, ਹੋਰ ਕੰਮ ਕਰਨ ਵਾਲੇ ਕੰਮ ਕਰ ਰਹੇ ਨੇ, ਅਚਾਰ ਪਾਉਣ ਵਾਲੇ ਅਚਾਰ ਪਾ ਰਹੇ ਨੇ।
ਹਾਂ,
ਸਾਡਾ ਵੀਡੀਓਜ਼ ਦਾ ਕੰਮ ਹੈ, ਅਸੀਂ ਇਹ ਕੰਮ ਕਰ ਰਹੇ ਹਾਂ।
ਪਰ ਮਿਹਨਤ ਵੀਰੇ, ਮਿਹਨਤ ਸਾਰਿਆਂ ਨੂੰ ਕਰਨੀ ਪਊ, ਜਿਹੜਾ ਮਰਜ਼ੀ ਕੰਮ ਤੋਰ ਲਓ। ਜੇ ਆਪਾਂ ਕਹੀਏ ਨਾ ਮੰਜੇ ਤੇ ਬਹਿ ਕੇ, ਬੈੱਡਾਂ ਤੇ ਪੈ ਕੇ ਮੌਜਾਂ ਨਾਲ ਹਨਾ,
ਮੈਂ ਆ ਰਹੀ ਹਾਂ,
ਉੱਠੋ ਫਿਰ ਮੰਜੇ ਤੋਂ, ਉੱਠੋ ਮੰਜੇ ਤੋਂ,
ਫਿਰ ਮੰਜੇ ਤੋਂ ਉੱਠੋ।
ਮੈਂ ਇਹਨਾਂ ਕਰਕੇ ਖੜੀ ਸੀ।
ਉੱਠੋ ਵੀ ਸਾਰੇ।
ਹੁਣ ਅਸੀਂ ਮੰਜੇ ਤੋਂ ਉੱਠ ਰਹੇ ਬਾਈ, ਮਿਹਨਤ ਕਰ ਲਈਏ। ਠੀਕ ਹੈ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਐਵੇਂ ਹੀ ਉਕਰੇ ਪਿਆਰ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ ਜੀ। ਸੁਣੋ ਗੱਲ, ਮੈਂ ਕਹਦੂੰ ਜਨਾਬ ਤੁਹਾਨੂੰ ਕਿਹਨੇ ਬੁਲਾਇਆ ਜੀ, ਕਿਹਨੇ ਦੱਸਿਆ? ਤੇ ਤੂੰ ਕਹੇਗਾ ਉਹ ਬੁਲਾਉਣ ਵਾਲੇ ਨੂੰ ਵੀ ਬੁਲਾ ਦਿੰਦੇ ਆ, ਮੈਡਮ ਨੇ ਬੁਲਾਇਆ, ਬੁਲਾਉਣਾ ਮੈਡਮ ਨੂੰ, ਉਹ ਚੀਜ਼ ਹੀ ਬਣਾ ਦੀ। ਠੀਕ ਹੈ।
ਫਿਰ ਨਾਲ ਫਿਰ ਮੈਡਮ ਦੀ ਸੀਨ ਕਰ ਦਾਂਗੇ।
ਹਾਂ
ਠੀਕ ਹੈ, ਸਮਝ ਗਈ।
ਤੇ ਆਪਾਂ ਨੇ ਇਹ ਬਾਈ ਕਹੂਗਾ ਵੀ ਜਨਾਬ ਇਹ ਤਾਂ ਮੇਰੀ ਮਾਂ ਦਾ ਕਤਲ ਕਰਿਆ। ਅਸੀਂ ਕਹਾਂਗੇ ਵੀ ਤੈਨੂੰ ਵੀਰੇ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਜਿਵੇਂ ਵੀ ਲਾ ਲੈ, ਉਹ ਤਾਂ ਆਪਾਂ ਊਂ ਗੱਲ ਕਰ ਰਹੇ ਹਾਂ, ਠੀਕ ਹੈ।
ਹਾਂ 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 ਨਾਰਮਲ ਗੱਲ ਆ
ਤੇ ਇਹ ਕਹੂਗਾ ਵੀ ਤੁਸੀਂ ਪੁੱਛੋਗੇ ਵੀ ਕਿਹਨੇ ਬੁਲਾਇਆ, ਅਸੀਂ ਕਹਾਂਗੇ ਜਿਹਨੇ ਬੁਲਾਇਆ ਉਹਨੂੰ ਵੀ ਬੁਲਾ ਲਾ।
ਸਰਦਾਰਾਂ ਦੇ ਅੱਛਾ ਅੱਛਾ ਹਾਏ, ਵੀਡੀਓ ਬਣ ਰਹੀ ਆ।
ਹਨਾ, ਐਂ ਜਿਤਨੇ ਮਰਜ਼ੀ ਕਰ ਲਓ। ਚਲੋ ਬਾਪੂ, ਬਾਪੂ ਆ ਜਾ ਬਾਈ, ਆ ਜਾ ਬਾਈ,
ਹਾਏ ਅੱਛਾ ਹਾਏ, ਵੀਡੀਓ ਬਣਾਈ, ਵੀਡੀਓ ਆ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਆਇਓ ਵੀ ਆਇਓ ਸਾਰੇ ਅੱਗੇ ਪਿੱਛੇ ਕਿਵੇਂ ਕਿਤੇ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਉਹ ਦੇਖੀ ਕਿਵੇਂ ਕਿ ਬਈ।
ਚਲ ਆ ਜਾ ਬੱਚਾ।